ਮੋਹਾਲੀ ਜ਼ਿਲ੍ਹੇ ਦੇ ਸਨੀ ਇਨਕਲੇਵ ਦੇ ਵਿੱਚ ਸਤਾਈ ਸਾਲਾਂ ਕੁੜੀ ਦੇ ਕਤਲ ਦਾ ਮਾਮਲਾ ਪੁਲਿਸ ਨੇ ਸੁਲਝਾ ਲਿਆ। ਕੁਝ ਹੀ ਘੰਟੇ ਦੇ ਵਿੱਚ ਇਹ ਕਤਲ ਦੀ ਗੁੱਥੀ ਸੁਲਝ ਗਈ ਹੈ। ਦੱਸ ਦਿੰਦੇ ਹਾਂ, ਕੁਝ ਦੇਰ ਪਹਿਲਾਂ ਹੀ ਅਸੀਂ ਆਪਣੇ ਚੈਨਲ ਰਾਹੀਂ ਖਬਰ ਦਿਖਾਈ ਸੀ, ਜਿਸ ਦੇ ਵਿੱਚ ਇੱਕ ਸਤਾਈ ਸਾਲਾਂ ਕੁੜੀ ਦਾ ਸਨੀ ਇਨਕਲੇਵ ਦੇ ਵਿੱਚ ਕਤਲ ਹੋ ਗਿਆ ਸੀ। ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਇੱਕ ਕੁੜੀ ਕੰਮ ਕਰਦੀ ਸੀ, ਜਿਸ ਦੇ ਪਰਿਵਾਰ ਦੇ ਮੈਂਬਰ ਉਸ ਦੀ ਮਾਂ ਤੇ ਉਸ ਦਾ ਭਰਾ ਸੀ। ਕਾਫੀ ਲੰਬੇ ਸਮੇਂ ਤੋਂ ਇਸ ਸਨੀ ਇਨਕਲੇਵ ਦੇ ਵਿੱਚ ਰਹਿ ਰਹੇ ਸੀ। ਦੱਸਿਆ ਜਾ ਰਿਹਾ ਕਿ ਕਿਸੇ ਜਗਰਾਤੇ ਦੇ ਵਿੱਚ ਗਏ ਹੋਏ ਸੀ। ਕੁੜੀ ਇੱਕ ਵਜੇ ਦੇ ਕਰੀਬ ਜਿਹੜੀ ਘਰ ਦੇ ਵਿੱਚ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਉਹਦਾ ਕਤਲ ਹੋ ਜਾਂਦਾ ਹੈ। ਤਾਂ ਪੁਲਿਸ ਨੇ ਇਸ ਗੁੱਥੀ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਸੁਲਝਾ ਲਿਆ। ਦੱਸਿਆ ਜਾ ਰਿਹਾ ਕਿ ਉਹ ਕਾਤਲ ਕੁੜੀ ਦਾ ਦੋਸਤ ਹੀ ਨਿਕਲਿਆ, ਜਿਸ ਨੇ ਕੁੜੀ ਦਾ ਕਤਲ ਕੀਤਾ ਸੀ। ਤਾਂ ਉਸ ਤੋਂ ਕਤਲ ਕਰਨ ਤੋਂ ਬਾਅਦ ਉਸ ਦਾ ਦੋਸਤ ਕੁੜੀ ਦੀ ਗੱਡੀ ਲੈ ਕੇ ਵੀ ਉਸ ਜਗ੍ਹਾ ਦੇ ਉੱਤੋਂ ਫਰਾਰ ਹੋ ਜਾਂਦਾ ਹੈ। ਤਾਂ ਸ਼ਾਹਬਾਦ ਕੋਲ ਡਰ ਦੇ ਕਾਰਨ ਉਸ ਦਾ ਰਾਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ। ਤਾਂ ਪੁਲਿਸ ਜਦੋਂ ਸ਼ਾਹਬਾਦ ਦੀ ਪੁਲਿਸ ਉਸ ਕੁੜੀ ਦੇ ਭਰਾ ਦੇ ਨਾਲ ਫੋਨ ਤੇ ਗੱਲਬਾਤ ਕਰਦੀ ਹੈ, ਆਰਸੀ ਤੋਂ ਨੰਬਰ ਕੱਢਦੀ ਹੈ, ਤਾਂ ਉਸ ਤੋਂ ਬਾਅਦ ਉਸਦਾ ਭਰਾ ਇਹ ਗੱਲ ਆਖਦਾ ਹੈ ਕਿ ਸਾਡੀ ਗੱਡੀ ਤਾਂ ਘਰ ਖੜ੍ਹੀ ਹੈ, ਕਿ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੋਵੇਗੀ। ਪਰ ਜਦੋਂ ਭਰਾ ਨੂੰ ਸ਼ੱਕ ਹੋਇਆ ਕਿ ਕਿਤੇ ਨਾ ਕਿਤੇ ਕੋਈ ਗੱਲ ਤਾਂ ਹੈ, ਜੋ ਪੁਲਿਸ ਨੇ ਫੋਨ ਕੀਤਾ, ਤਾਂ ਜਦੋਂ ਜਗਰਾਤੇ ਦੇ ਵਿੱਚੋਂ ਮੁੜ ਜਿਹੜੇ ਉਹ ਕੁੜੀ ਦਾ ਭਰਾ ਤੇ ਉਸਦੀ ਮਾਂ ਘਰ ਪਹੁੰਚਦੇ ਨੇ, ਤਾਂ ਘਰ ਦੇ ਵਿੱਚ ਆ ਕੇ ਦੇਖਦੇ ਨੇ ਕਿ ਕੁੜੀ ਦੀ ਲਾਸ਼ ਲੱਥਪੱਥ ਖੂਨ ਦੇ ਨਾਲ ਪਈ ਹੈ ਤੇ ਦੂਜੇ ਪਾਸੇ ਗੱਡੀ ਘਰ ਦੇ ਵਿੱਚੋਂ ਗਾਇਬ ਹੈ। ਤਾਂ ਇਸ ਦੀ ਇਤਲਾਹ ਜਦੋਂ ਸ਼ਾਹਬਾਦ ਪੁਲਿਸ ਨੂੰ ਮੁੜ ਤੋਂ ਉਸ ਕੁੜੀ ਦੇ ਭਰਾ ਨੇ ਦਿੱਤੀ, ਤਾਂ ਵਾਲੀ ਪੁਲਿਸ ਹੈ ਉਹ ਵੀ ਪਹੁੰਚ ਜਾਂਦੀ ਹੈ। ਤਾਂ ਉਸਨੇ ਪੂਰੀ ਲਾਸ਼ ਦਾ ਪੋਸਟਮਾਰਟਮ ਲਈ ਹਸਪਤਾਲ ਦੇ ਵਿੱਚ ਭੇਜਿਆ ਗਿਆ, ਪੂਰੇ ਸਬੂਤ ਇਕੱਠੇ ਕੀਤੇ ਗਏ ਤੇ ਨਾਲ ਦੀ ਨਾਲ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਰਾਹੀਂ ਦੱਸਿਆ ਜਾ ਰਿਹਾ ਉਹ ਕਾਤਲਾਂ ਤੱਕ ਪੁਲਿਸ ਪਹੁੰਚ ਗਈ ਹੈ। ਤਾਂ ਸ਼ਾਹਬਾਦ ਦੇ ਹਸਪਤਾਲ ਦੇ ਵਿੱਚ ਕੁੜੀ ਦਾ ਦੋਸਤ ਜ਼ਖਮੀ ਹਾਲਤ ਦੇ ਵਿੱਚ ਦਾਖਲ ਹੈ, ਜਿਸ ਨੂੰ ਲੈ ਕੇ ਪੁਲਿਸ ਨੇ ਦਾਅਵਾ ਕਰ ਦਿੱਤਾ ਹੈ। ਪੁਲਿਸ ਦਾ ਬਿਆਨ ਤੁਹਾਨੂੰ ਸੁਣਾਉਂਦੇ ਹਾਂ। ਉਸ ਤੋਂ ਪਹਿਲਾਂ ਖਬਰ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਆਪਣਾ ਨੇ ਕਮੈਂਟ ਵੀ ਕਰਿਓ, ਜਿਸ ਦੇ ਨਾਲ ਕਿ ਕੁੜੀ ਦੇ ਕਾਤਲਾਂ ਨੂੰ ਵੀ ਸਜ਼ਾ ਮਿਲ ਸਕੇ। ਹੁਣ ਪੁਲਿਸ ਤੋਂ ਸੁਣੋ ਤੁਸੀਂ ਕਿ ਕਿਉਂ ਉਸਨੇ ਕੁੜੀ ਨੂੰ ਮਾਰਿਆ, ਦੋਸਤ ਹੀ ਕਿਉਂ ਨਿਕਲਿਆ ਉਸਦਾ ਕਾਤਲ।
ਅੱਜ ਹੀ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਚੌਂਕੀ ਸਨੀ ਇਨਕਲੇਵ, ਥਾਣਾ ਸਿਟੀ ਖਰੜ ਦੇ ਏਰੀਏ 'ਚ ਕਿ ਇੱਕ ਸਤਾਈ ਸਾਲ ਦੀ ਲੜਕੀ ਹੈਗੀ ਹੈ, ਉਹਦਾ ਜਿਹੜਾ ਮਰਡਰ ਕੀਤਾ ਕਿਸੇ ਨੇ। ਪੁਲਿਸ ਨੇ ਤੁਰੰਤ ਐਕਸ਼ਨ ਕਰਦੇ ਹੋਏ ਅ, ਮੌਕਾ ਤੋਂ ਜੋ ਮੁੱਢਲੀ ਤਫਤੀਸ਼ ਕਰਕੇ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ ਅਤੇ ਦੋਸ਼ੀ ਜਿਹੜਾ ਹੈਗਾ ਉਹ ਵੀ ਉਹਨੂੰ ਆਇਡੈਂਟੀਫਾਈ ਕਰਕੇ ਤੇ ਉਹਨੂੰ ਵੀ ਟਰੇਸ ਕਰ ਲਿਆ ਗਿਆ।
ਸਰ, ਕਾਰਨ ਕੀ ਰਿਹਾ ਇਸ ਮਰਡਰ ਦਾ ਔਰ ਕੀ ਕੁਝ ਜਾਂਚ ਦੇ ਵਿੱਚ ਨਿਕਲਿਆ ਸਾਹਮਣੇ?
ਬੇਸਿਕਲੀ ਜੀ, ਇਨੀਸ਼ੀਅਲ ਟੈਕਨੀਕਲ ਇਨਵੈਸਟੀਗੇਸ਼ਨ ਤੇ ਜੋ ਇਨੀਸ਼ੀਅਲ ਫੈਮਿਲੀ ਤੋਂ ਇਨਫੋਰਮੇਸ਼ਨ ਮਿਲੀ ਆ, ਉਹਦੇ 'ਚ ਇਹੀ ਸਾਹਮਣੇ ਆਇਆ ਕਿ ਜੋ ਦੋਸ਼ੀ ਆ ਤੇ ਜੋ ਪੀੜਤ ਨੇ, ਇਹ ਦੋਨੋਂ ਇੱਕ ਦੂਜੇ ਦੇ ਨੋਨ ਸੀਗੇ ਤੇ ਸਹਿਮਤੀ ਨਾਲ ਹੀ ਘਰ ਦੇ ਅੰਦਰ ਗਏ ਆ। ਕੋਈ ਫੋਰਸੀਬਲ ਐਂਟਰੀ ਨਹੀਂ ਹੈਗੀ, ਕੋਈ ਬਾਡੀ ਤੇ ਸਟਰਗਲ ਮਾਰਕਸ ਵਗੈਰਾ ਨਹੀਂ ਹੈਗੇ। ਤਾਂ ਅ, ਮਤਲਬ ਉਹ ਚੀਜ਼ ਕੋਈ ਫੋਰਸੀਬਲੀ ਕੋਈ ਅਜਿਹੀ ਐਂਟਰੀ ਜਾਂ ਉਹ ਚੀਜ਼ ਨਹੀਂ ਸਾਹਮਣੇ ਆਈ। ਬਾਕੀ ਜਿਹੜਾ ਲੜਕਾ, ਉਹਦਾ ਉਸ ਤੋਂ ਬਾਅਦ ਐਕਸੀਡੈਂਟ ਹੋ ਗਿਆ ਸੀ, ਉਹ ਵੀ ਹਜੇ ਹਸਪੀਟਲ 'ਚ ਹੀ ਹੈਗਾ। ਜਦੋਂ ਉਹ ਰਿਕਵਰ ਹੋਇਆ ਤਾਂ ਉਹਦੇ ਤੋਂ, ਉਹਦੀ ਕੁਐਸਚਨਿੰਗ ਤੋਂ ਫਰਦਰ ਪਤਾ ਲੱਗੇਗਾ।
ਲਵ ਐਂਗਲ ਸਾਹਮਣੇ ਆਇਆ ਚੀਜ਼ਾਂ ਕੋਈ?
ਉਹਦਾ ਫਰੈਂਡ ਸੀਗਾ ਜੀ ਜਿਹੜਾ ਦੋਸ਼ੀ ਹੈਗਾ, ਲੜਕੀ ਜਿਹੜੀ ਮ੍ਰਿਤਕ ਹੈਗੀ ਆ ਇੱਕ ਤਾਂ ਉਹਦਾ ਇੱਕ ਉਹਦਾ ਫਰੈਂਡ ਸੀਗਾ ਜਿਹੜਾ ਦੋਸ਼ੀ ਆ, ਅਨਸ ਕੁਰੈਸ਼ੀ ਜਿਹੜਾ ਹੈਗਾ।
ਜੀ ਜੀ ਕਿੱਥੋਂ ਦਾ ਰਹਿਣ ਵਾਲਾ ਹੈ ਸਰ?
ਸਰ ਇਹ
ਇਹ ਜੀ ਪਿੱਛੇ ਯੂਪੀ ਦਾ ਰਹਿਣ ਵਾਲਾ ਅਤੇ ਹੁਣ ਇਹ ਚੰਡੀਗੜ੍ਹ ਰਹਿੰਦਾ।
ਜੀ, ਤੇ ਸਰ, ਕਿਆ ਮਰਡਰ ਕਰਕੇ ਕੁੜੀ ਦੀ ਗੱਡੀ ਲੈ ਕੇ ਫਰਾਰ ਹੋਇਆ ਹੈ?
ਹਾਂਜੀ, ਕੁੜੀ ਦੀ ਫੈਮਿਲੀ ਦੀ ਕਾਰ ਸੀਗੀ ਜੀ ਅਤੇ ਉਹ ਲੈ ਕੇ ਇਹ ਉੱਥੋਂ ਮੌਕੇ ਤੋਂ ਫਰਾਰ ਹੋਇਆ।
ਹੂੰ।
ਸਰ, ਕਿੱਥੇ ਹੋਇਆ ਐਕਸੀਡੈਂਟ ਇਹਨਾਂ ਦਾ ਜੀ?
ਉਸ ਤੋਂ ਬਾਅਦ ਜੀ ਇਹਦਾ ਅੱਜ ਸੁਬਾਹ ਸ਼ਾਹਬਾਦ ਮਾਰਕੰਡਾ ਹਰਿਆਣੇ ਦੇ ਵਿੱਚ ਐਕਸੀਡੈਂਟ ਹੋਇਆ।
ਤੇ ਹੁਣ ਦਾਖਲ ਕਿੱਥੇ ਜੇਰੇ ਇਲਾਜ ਜੀ?
ਉੱਥੋਂ ਜੀ ਇਹਨੂੰ ਸੈਕਟਰ ਬੱਤੀ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ।
ਸਰ, ਇਹ ਕਿੰਨੇ ਕੁ ਵਜੇ ਘਰ ਆਇਆ, ਕਿੰਨੇ ਕੁ ਵਜੇ ਦਾ ਇਹ ਵਾਕਿਆ ਜਦੋਂ ਉਹਨੇ ਮਰਡਰ ਕੀਤਾ ਜੀ?
ਐਗਜ਼ੈਕਟ ਡਿਟੇਲਸ ਤਾਂ ਜੀ ਮੌਕੇ ਦੀ ਤਫ ਜਿਹੜੇ ਸੀ ਸੀ ਟੀ ਵੀ ਕੈਮਰਾਜ਼ ਵਗੈਰਾ ਅਸੀਂ ਚੈੱਕ ਕਰ ਰਹੇ ਹਾਂ, ਪਰ ਜੋ ਲੱਗਦਾ ਕਿ ਦੋ ਤੋਂ ਚਾਰ ਪੰਜ ਵਜੇ ਦੇ ਵਿੱਚ ਵਿੱਚ ਇੰਸੀਡੈਂਟ ਹੋਇਆ ਇਹ।
ਤੇ ਸਰ, ਕਿ ਕਿਹਦੇ ਬਿਆਨਾਂ ਦੇ ਆਧਾਰ 'ਤੇ ਪਰਚਾ ਹੋਇਆ ਜੀ ਇਹ?
ਲੜਕੀ ਦੇ ਬ੍ਰਦਰ ਦੇ ਬਿਆਨਾਂ 'ਤੇ ਪਰਚਾ ਹੋਇਆ,
ਕਿਹੜੀ ਧਾਰਾ ਦੇ ਅਧੀਨ ਪਰਚਾ ਹੈ ਜੀ?
ਅੰਡਰ ਸੈਕਸ਼ਨ ਤਿੰਨ ਸੌ ਦੋ ਆਈ ਪੀ ਸੀ।
ਕੁਛ ਹੋਰ ਪਤਾ ਲੱਗਿਆ ਜੀ, ਕਿਉਂ ਇਸਨੇ ਕਤਲ ਕਿਉਂ ਕੀਤਾ ਸੀ ਜੀ ਇਸ ਲੜਕੀ ਦਾ ਜੀ?
ਨਹੀਂ ਜੀ, ਰੀਜ਼ਨ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ, ਜਦੋਂ ਮੁੰਡਾ ਰਿਕਵਰ ਕਰੂਗਾ ਉਹਦੀ ਕੁਐਸਚਨਿੰਗ ਤੋਂ ਹੀ ਸਾਹਮਣੇ ਆਉਣਗੇ।
ਐਕਿਊਜ਼ਡ ਕਹਿੰਦੇ ਕ੍ਰਿਟੀਕਲ ਕੰਡੀਸ਼ਨ 'ਚ ਹੈ।
ਹਾਂਜੀ, ਅੰਡਰ ਆਬਜ਼ਰਵੇਸ਼ਨ ਹੈਗਾ ਹਸਪੀਟਲ ਦੇ ਵਿੱਚ ਅਤੇ ਹਜੇ ਅੱਜ ਹੀ ਜਿਵੇਂ ਐਡਮਿਟ ਹੋਇਆ ਤਾਂ ਸ਼ਾਮ ਤੱਕ ਪਤਾ ਲੱਗੂਗਾ ਉਹਦੀ ਕੰਡੀਸ਼ਨ ਦਾ।
ਤਾਂ ਤੁਸੀਂ ਵੀ ਸੁਣਿਆ ਕਿ ਪੁਲਿਸ ਨੇ ਆਪਣੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਕੁਝ ਹੀ ਘੰਟਿਆਂ ਦੇ ਵਿੱਚ ਪੂਰੀ ਗੁੱਥੀ ਨੂੰ ਸੁਲਝਾ ਲਿਆ, ਕਿਵੇਂ ਕਾਤਲਾਂ ਨੂੰ ਪੁਲਿਸ ਨੇ ਫੜ ਲਿਆ, ਪੂਰੀ ਵੈਰੀਫਾਈ ਕੀਤੀ ਹੈ। ਤਾਂ ਦੱਸਿਆ ਜਾ ਰਿਹਾ ਕਿ ਕੁੜੀ ਦਾ ਦੋਸਤ ਹੀ ਜਿਹੜਾ ਕਾਤਲ ਨਿਕਲਿਆ। ਵੱਡੀ ਖਬਰ ਹੈ ਸਨੀ ਇਨਕਲੇਵ ਤੋਂ। ਸਨੀ ਇਨਕਲੇਵ ਦੇ ਵਿੱਚ ਕਾਫੀ ਲੋਕ ਜਿਹੜੇ ਕਿਰਾਏ ਦੇ ਉੱਤੇ ਵੀ ਰਹਿੰਦੇ ਨੇ, ਕਾਫੀ ਲੋਕ ਕਾਫੀ ਲੰਬੇ ਸਮੇਂ ਤੋਂ ਵੀ ਰਹਿੰਦੇ ਨੇ। ਤਾਂ ਇਸ ਨੂੰ ਲੈ ਕੇ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਕੰਮ ਕਰਨ ਵਾਲੇ ਜੋ ਕਿ ਸਸਤੇ ਰੇਟਾਂ ਦੇ ਵਿੱਚ ਜਗ੍ਹਾ ਤੋਂ ਫਲੈਟ ਹੀ ਮਿਲ ਜਾਂਦੇ ਨੇ। ਭੀੜ ਭਾੜ ਵਾਲਾ ਇਲਾਕਾ ਭਾਵੇਂ ਸਨੀ ਇਨਕਲੇਵ ਹੈ, ਪਰ ਇਸ ਤਰੀਕੇ ਦੀ ਘਟਨਾ ਦੇ ਨਾਲ ਪੂਰਾ ਇਲਾਕਾ ਸਹਿਮਿਆ ਹੋਇਆ, ਡਰਿਆ ਡਰਿਆ ਮਹਿਸੂਸ ਕਰ ਰਿਹਾ ਹੈ ਕਿ ਜਿਸ ਤਰੀਕੇ ਨਾਲ ਇੱਕ ਕੁੜੀ ਦਾ ਕਤਲ ਹੋ ਗਿਆ। ਤਾਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ ਫੇਸਬੁੱਕ ਪੇਜ ਨੂੰ ਜ਼ਰੂਰ ਲਾਈਕ ਕਰ ਲਿਓ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਹੋਰ ਨਵੀਆਂ ਖਬਰਾਂ ਤੱਕ ਤੁਹਾਡੇ ਤੱਕ ਪਹੁੰਚਦੀਆਂ ਕਰ ਸਕੀਏ।